ਬੀਤੇ ਦਿਨ ਹੁਸ਼ਿਆਰਪੁਰ ਦੇ ਵਾਰਡ ਨੰਬਰ ਤੇਰਾਂ ਅਧੀਨ ਆਉਂਦੀ ਰਾਮਸ਼ਰਨਮ ਇਨਕਲੇਵ ਦੇ ਰਹਿਣ ਵਾਲੇ ਇੱਕ ਨੌਜਵਾਨ ਨੇ ਹੁਸ਼ਿਆਰਪੁਰ ਦੇ ਕੁਝ ਵਿਅਕਤੀਆਂ ਤੋਂ ਦੁਖੀ ਹੋ ਕੇ ਜੀਵਨ ਲੀਲਾ ਸਮਾਪਤ ਕਰ ਲਈ ਸੀ, ਜਿਸ ਦਾ ਕਿ ਅੱਜ ਕਈ ਦਿਨਾਂ ਬਾਅਦ ਅੰਤਿਮ ਸੰਸਕਾਰ ਕੀਤਾ ਗਿਆ। ਹਾਲਾਂਕਿ ਇਸ ਦੌਰਾਨ ਪਰਿਵਾਰ ਵੱਲੋਂ ਅਤੇ ਮ੍ਰਿਤਕ ਦੇ ਸਮਰਥਕਾਂ ਵੱਲੋਂ ਪਹਿਲਾਂ ਇੱਕ shav yatra ਕੱਢੀ ਗਈ ਹੈ, ਜੋ ਕਿ ਹੁਸ਼ਿਆਰਪੁਰ ਦੇ ਵੱਖ-ਵੱਖ ਬਾਜ਼ਾਰਾਂ 'ਚ ਹੁੰਦੀ ਹੋਈ ਹਰਿਆਣਾ ਰੋਡ ਤੇ ਮੌਜੂਦ ਸ਼ਮਸ਼ਾਨ ਘਾਟ ਸ਼ਿਵਪੁਰੀ ਵਿਖੇ ਪਹੁੰਚੀ ਹੈ, ਜਿੱਥੇ ਕਿ ਧਾਰਮਿਕ ਰੀਤ ਰਿਵਾਜ਼ਾਂ ਮੁਤਾਬਕ ਮ੍ਰਿਤਕ ਮਨਜੀਤ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਜਿੱਥੇ ਵੱਡੀ ਗਿਣਤੀ 'ਚ ਸ਼ਹਿਰ ਵਾਸੀ ਪਹੁੰਚੇ ਹੋਏ ਸਨ, ਉੱਥੇ ਹੀ ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਵੱਲੋਂ ਪਰਿਵਾਰ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਹਾਲਾਂਕਿ ਇਸ ਦੌਰਾਨ ਪਰਿਵਾਰ ਵੱਲੋਂ ਅਤੇ ਮ੍ਰਿਤਕ ਮਨਜੀਤ ਸਿੰਘ ਦੇ ਅ, ਸਮਰਥਕਾਂ ਵੱਲੋਂ ਬ੍ਰਹਮ ਸ਼ੰਕਰ ਜਿੰਪਾ ਨੂੰ ਵੀ ਲੰਮੇ ਹੱਥੀ ਲਿਆ ਗਿਆ ਹੈ ਤੇ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਰਾਜਨੀਤਿਕ ਸ਼ਹਿ ਦੇ ਚੱਲਦਿਆਂ ਅਜੇ ਤੱਕ police ਵੱਲੋਂ ਕਥਿਤ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਦੌਰਾਨ ਪੀੜਤ ਪਰਿਵਾਰ ਨੇ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਹੁਣ ਵੀ police ਪ੍ਰਸ਼ਾਸਨ ਕਥਿਤ ਦੋਸ਼ੀਆਂ ਨੂੰ ਕਾਬੂ ਕਰਨ ਦੇ ਵਿੱਚ ਫੇਲ ਸਾਬਤ ਹੁੰਦੀ ਹੈ, ਤਾਂ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਗੜਾ ਸੰਘਰਸ਼ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਵੇਗਾ ਤੇ ਜਦੋਂ ਤੱਕ ਮਨਜੀਤ ਸਿੰਘ ਨੂੰ ਇਨਸਾਫ ਨਹੀਂ ਮਿਲੇਗਾ, ਉਦੋਂ ਤੱਕ ਨਾ ਤਾਂ ਪਰਿਵਾਰ ਹੀ ਚੁੱਪ ਬੈਠੇਗਾ ਤੇ ਨਾ ਹੀ ਹੋਰ ਸ਼ਹਿਰ ਵਾਸੀ। ਹਾਂਜੀ, ਕਿਆ ਨਾਮ ਹੈ ਜੀ ਤੁਹਾਡਾ ਸਿੰਘ ਸਾਹਿਬ?
ਮੇਰਾ ਨਾਮ ਨੋਬਲਜੀਤ ਸਿੰਘ।
ਜੀ, ਅ, ਨੋਬਲਜੀਤ ਸਿੰਘ, ਅ, ਅੱਜ ਅ, ਮ੍ਰਿਤਕ ਮਨਜੀਤ ਸਿੰਘ ਹੋਣਾ ਦਾ ਅੰਤਿਮ ਸੰਸਕਾਰ ਕੀਤਾ ਗਿਆ shav yatra ਤੋਂ ਬਾਅਦ, ਕੀ ਕਹਿਣਾ ਚਾਹੁੰਦੇ ਹੋ? ਐਮਐਲਏ ਸਾਹਿਬ ਵੀ ਆਏ ਸੀ, ਉਹਨਾਂ ਨਾਲ ਵੀ ਇੱਥੇ ਅ, ਮਾਹੌਲ 'ਚ ਗੱਲ ਹੋਈ ਹੈ।
ਦੇਖੋ, ਮ- ਮਨਜੀਤ ਸਿੰਘ ਜੀ ਦਾ ਅੱਜ ਸੰਸਕਾਰ ਕੀਤਾ ਗਿਆ। ਜਿਹੜਾ ਅਸੀਂ ਪਿਛਲੇ ਛੇ ਦਿਨ ਤੋਂ ਸੰਘਰਸ਼ ਵਿੱਢਿਆ ਹੋਇਆ ਸੀਗਾ, ਉਹਦੇ ਵਿੱਚ ਆਪਾਂ ਉਸ ਸੰਘਰਸ਼ ਦੇ ਵਿੱਚ ਅਸੀਂ ਜੋ ਸਾਡਾ ਬਣਦਾ ਸੀਗਾ ਜਾਂ ਪਰਿਵਾਰ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ, ਸਾ- ਸਾਰੀਆਂ ਜਥੇਬੰਦੀਆਂ ਨੂੰ ਲੈ ਕੇ ਉਹ ਅਸੀਂ ਧਰਨੇ ਤੱਕ, ਮੁਜ਼ਾਹਰੇ ਤੱਕ, ਜਾਂ ਅਸੀਂ ਜਿਹੜੇ ਇੱਥੇ ਪੋਲੀਟੀਕਲ ਲੀਡਰ ਹੈਗੇ ਆ, ਇੱਥੇ aam adami party ਦੇ ਐਮਐਲਏ ਜਿੰਪਾ ਸਾਹਿਬ ਆ ਜਾਂ ਇੱਥੇ ਐਸਏਬੀ, ਅਸੀਂ ਹਰ ਅਪਰੋਚ ਕੀਤੀ। ਉੱਥੇ ਦਾ ਅਪਰੋਚ ਕਰਨ ਤੋਂ ਬਾਅਦ ਸਾਨੂੰ ਇਹ ਗੱਲ ਜਿਹੜੀ ਆਖਰ 'ਚ ਜਿਹੜਾ ਡਿਸੀਜਨ ਹੋਇਆ, ਪੋਲੀਟੀਕਲ ਸਿਸਟਮ ਜਿਹੜਾ ਨਾ ਉਹ ਸਾਰਾ ਕਲੈਸ਼ ਹੋ ਚੁੱਕਾ, ਉਹ ਡਿੱਗ ਚੁੱਕਾ, ਕੋਈ ਉਹਦੇ ਵਿੱਚੋਂ ਆਸ ਨਹੀਂ ਜਿੰਨਾ ਚਿਰ ਬੰਦੇ ਫੜੇ ਨਹੀਂ ਜਾਂਦੇ। ਪਰ ਸਾਰੀਆਂ ਜਥੇਬੰਦੀਆਂ ਨੇ ਕੱਲ ਮਿਲ ਕੇ ਇਹ ਗੱਲ ਦਾ ਡਿਸੀਜਨ ਲਿਆ ਵੀ ਸੰਘਰਸ਼ ਅਸੀਂ ਜਾਰੀ ਰੱਖਾਂਗੇ ਤੇ ਸੰਸਕਾਰ ਜਿਹੜਾ ਆ ਉਹ ਕੀਤਾ ਜਾਊਗਾ।
ਨੋਬਲਜੀਤ ਜੀ, ਅਕਸਰ ਆਪਾਂ ਵੇਖਦੇ ਹਾਂ, ਚਾਹੇ ਗੈਂਗਸਟਰ ਤੱਕ ਦੀ ਆਪਾਂ ਗੱਲ ਕਰ ਲਈਏ, ਜਦੋਂ ਕੋਈ ਕਾਂਡ ਕਰਦੇ ਤਾਂ police ਉਹਨਾਂ ਦੇ ਪਰਿਵਾਰਾਂ ਨੂੰ ਚੱਕ ਕੇ ਲੈ ਜਾਂਦੀ ਹੈ। ਪਰਿਵਾਰਾਂ ਦੀ ਖਾਤਰ ਹਰ ਇੱਕ ਬੰਦਾ ਆ ਜਾਂਦਾ ਜਦੋਂ ਮਾਂ ਪਿਓ ਤੇ ਗੱਲ ਆਉਂਦੀ ਹੈ ਨਾ ਜੀ।
ਹਾਂਜੀ।
police ਕਹਿੰਦੀ ਅਸੀਂ ਇਹਨਾਂ ਦੇ ਪਰਿਵਾਰਾਂ ਨੂੰ ਵੀ ਲਿਆਏ ਸੀ, ਇਹ ਫੇਰ ਨਹੀਂ ਪੇਸ਼ ਹੋ ਰਹੇ, ਤਾਂ ਮਤਲਬ ਕਿ ਪੋਸੀਬਲ ਹੈ ਪੋਲੀਟੀਕਲ ਸ਼ੈਲਟਰ ਤੋਂ ਬਿਨਾਂ ਜੀ ਫਿਰ ਇਸ
ਨਹੀਂ ਨਹੀਂ, ਦੇਖੋ, ਅਸੀਂ ਪਹਿਲੇ ਦਿਨ ਤੋਂ ਕਹਿੰਦੇ ਪਏ ਆ ਇਹਦੇ ਪਿੱਛੇ ਪੋਲੀਟੀਕਲ ਸ਼ੈਲਟਰ ਆ, ਬੜੇ ਸਟਰੋਂਗ ਸੀਗਾ। ਜਿਹੜੇ ਹੁਣ ਇਹ ਇੱਥੇ ਦੇ ਐਮਐਲਏ ਜਿੰਪੇ ਹੁਣੀ ਆ, ਬ੍ਰਹਮ ਸ਼ੰਕਰ ਜਿੰਪਾ, ਕਦੀ ਉਹ ਘਰ ਆ ਰਹੇ ਆ, ਕਦੀ ਆ, ਇਹ ਇੱਕ ਪ੍ਰੈਸ਼ਰ ਕਰਕੇ ਭੱਜੇ ਦੌੜੇ ਫਿਰਦੇ ਆ, ਕਿਉਂਕਿ ਮਨਜੀਤ ਸਿੰਘ ਆ ਜਾਂ ਉਹਨਾਂ ਦਾ ਜਿਹੜਾ ਬ੍ਰਦਰ ਆ ਛੋਟਾ ਜਗਜੀਤ ਸਿੰਘ, ਉਹ ਕੋਈ ਸਧਾਰਨ ਨਾ ਇਹ family ਸਧਾਰਨ ਆ ਤੇ ਨਾ ਇਹ ਨੌਜਵਾਨ ਸਧਾਰਨ ਆ, ਕਿਉਂਕਿ ਇਹ ਵੀ ਇੱਕ ਜੰਗ ਖਾਲਸਾ ਗਰੁੱਪ ਚਲਾਉਂਦੇ ਆ, ਲੋਕਾਂ ਦੀ ਸੇਵਾ ਕਰਦੇ ਆ, ਸਾਰੇ ਜਿਹੜੇ ਇਹ ਮਤਲਬ ਕੌਮੀ ਪ੍ਰੋਗਰਾਮ ਉਹਦਾ ਹਿੱਸਾ। ਅੱਜ ਤੁਸੀਂ ਦੇਖੋ ਵੀ ਸਿੱਖ ਜਿਹੜੇ ਆ ਉਹ ਵੱਡੀ ਗਿਣਤੀ 'ਚ ਇੱਥੇ ਆਏ ਆ, ਤੇ ਇਹ ਇੱਕ ਮੈਸੇਜ ਵੀ ਆ ਸਾਰੇ ਸਿੱਖਾਂ ਨੂੰ ਇਸ ਗੱਲ ਦਾ ਵੀ ਇੱਥੇ ਚੱਲ ਕੀ ਰਿਹਾ ਆ, ਤੇ ਇਹ ਬਿਲਕੁਲ ਨਹੀਂ ਅਸੀਂ ਬਰਦਾਸ਼ਤ ਕਰਾਂਗੇ, ਅਸੀਂ ਇਹ ਹੱਕ ਲੈ ਕੇ ਰਵਾਂਗੇ। ਹੁਣ ਵੀ ਅਸੀਂ ਆਏ ਆ, ਅਸੀਂ ਉਹਨਾਂ ਨੂੰ ਕਿਹਾ ਵੀ ਉਹਨਾਂ ਦੀ ਅੰਤਮ ਅਰਦਾਸ ਤੋਂ ਪਹਿਲਾਂ ਪਹਿਲਾਂ ਉਹਨਾਂ ਉਹਨਾਂ ਨੂੰ ਗ੍ਰਿਫਤਾਰੀ ਹੋਣੀ ਚਾਹੀਦੀ ਆ। ਇਹ ਗੱਲ ਹੁਣ ਪੁਰਾਣੀ ਹੋ ਚੁੱਕੀ ਆ ਵੀ ਉਹਨਾਂ ਦੇ ਘਰ ਦੇ ਅਸੀਂ ਬਿਠਾ ਲਏ ਆ, ਘਰ ਦੇ ਬਿਠਾ ਲਏ ਆ, ਘਰ ਦੇ ਬਿਠਾ ਲਏ ਆ। ਇਹ ਤਾਂ ਗੱਲ ਹੁਣ ਪੁਰਾਣੀ ਹੋ ਗਈ, ਇਸ ਤੋਂ ਅਗਲੀ ਗੱਲ ਆਣੀ ਚਾਹੀਦੀ ਆ।
ਜਗਜੀਤ, ਅੱਜ ਬ੍ਰਦਰ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ, ਤਾਂ ਬਹੁਤ ਸਾਰਾ ਸੰਘਰਸ਼ ਵੀ ਕੀਤਾ ਕਥਿਤ ਦੋਸ਼ੀਆਂ ਦੀ ਗ੍ਰਿਫਤਾਰੀ ਲਈ, ਪਰ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ। ਪਰਿਵਾਰ ਦਾ ਕੀ ਮਾਹੌਲ ਹੈ ਹੁਣ?
ਕਿੰਨਾ ਕੁਛ ਕਰਨ ਦੇ ਬਾਵਜੂਦ ਧਰਨੇ ਮੁਜ਼ਾਹਰੇ ਵੀ ਲਗਾਏ ਆ, ਸਾਰਾ ਕੁਝ ਕੀਤਾ, ਸੈਸ਼ਨ ਚੌਂਕ ਜਾਮ ਵੀ ਕੀਤਾ, ਪਰ police ਸਾਨੂੰ ਬਾਰ-ਬਾਰ ਇੱਕੋ ਹੀ ਗੱਲ ਕਹੀ ਜਾਂਦੀ, ਉਹਨਾਂ ਦੇ ਘਰ ਦੇ ਬਿਠਾਏ ਆ, ਘਰ ਦੇ ਬਿਠਾਏ ਆ। ਪਹਿਲੇ ਆਪ ਹੀ ਢਿੱਲ ਦਿੱਤੀ ਗਈ, ਚੌਵੀ ਘੰਟੇ ਅਠਤਾਲੀ ਘੰਟੇ ਕੋਈ ਛਾਪੇਮਾਰੀ ਨਹੀਂ ਕੀਤੀ ਗਈ। ਪੁਰਹੀਰਾ ਚੌਂਕੀ ਦੇ ਵਿੱਚ ਏਐਸਆਈ ਸਾਹਿਬ ਆ, ਉਹਨਾਂ ਨੂੰ ਬਕਾਇਦਾ ਐਫ ਆਈ ਆਰ ਕੱਟਣ ਤੋਂ ਬਾਅਦ ਵੀ ਅਠਤਾਲੀ ਘੰਟੇ ਕੋਈ ਵੀ ਛਾਪੇਮਾਰੀ ਨਹੀਂ ਕੀਤੀ ਗਈ। ਪੂਰਾ ਟਾਈਮ ਦਿੱਤਾ ਗਿਆ ਉਹਨਾਂ ਨੂੰ, ਪੂਰਾ ਪੋਲੀਟੀਕਲ ਸ਼ੈਲਟਰ ਦਿੱਤਾ ਗਿਆ ਉਹਨਾਂ ਨੂੰ। ਉਹਨਾਂ ਨੂੰ ਸਾਨੂੰ ਨਹੀਂ ਪਤਾ ਕਿਹਦੀ ਸਪੋਰਟ ਆ, ਕਿੱਦਾਂ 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 ਨਹੀਂ, ਹੈ ਨਾ। ਅਸੀਂ ਬਸ ਇਹੀ ਆ ਮੇਰੀ ਸਾਡੀ ਮੰਗ ਪਰਿਵਾਰ ਵੱਲੋਂ ਕਿ ਸਾਨੂੰ ਜਲਦ ਤੋਂ ਜਲਦ ਇਨਸਾਫ ਮਿਲਿਆ ਜਾਵੇ ਤੇ ਚਾਰ ਜਿਹੜੇ ਦੋਸ਼ੀ ਆ ਉਹ ਜਲਦੀ ਤੋਂ ਜਲਦੀ ਫੜੇ ਜਾਣ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਜਦੋਂ ਧਰਨਾ ਲਾਇਆ ਸੀ ਉਸ ਤੇ ਵੀ ਕਿਹਾ ਸੀਗਾ ਕਿ ਵਿਧਾਇਕ ਦਾ ਨਜ਼ਦੀਕੀ ਹੈ ਬਿੰਦੂ ਸ਼ਰਮਾ, ਉਹ ਸ਼ਰੇਆਮ ਉਹਨਾਂ ਦੀ ਸਪੋਰਟ ਕਰ ਰਿਹਾ। ਵਿਧਾਇਕ ਸਾਹਿਬ ਨੂੰ ਤੁਸੀਂ ਮੈਨੂੰ ਲੱਗਦਾ ਮੂੰਹ ਤੇ ਕਹਿ ਤਾ ਕਈ ਵਾਰ ਜਦੋਂ ਤੁਹਾਡੇ ਘਰ ਆਏ ਸੀਗੇ ਅੱਜ ਵੀ, ਤਾਂ ਵਿਧਾਇਕ ਸਾਹਿਬ ਦਾ ਹੁਣ ਕੀ ਉੱਥੇ ਕੀ ਉਹਨਾਂ ਦੀ ਪ੍ਰੈਜੈਂਟੇਸ਼ਨ ਹੈ, ਕੀ ਕਹਿਣਾ?
ਹਾਂਜੀ ਹਾਂਜੀ ਕਿਹਾ ਸੀ। ਉਹ ਸਾਡੇ ਕੋਲ ਜੀ ਪਰਸੋਂ ਵੀ ਆਏ ਸੀਗੇ, ਉਹਨਾਂ ਨੇ ਸਾਨੂੰ ਇਹੀ ਕਿਹਾ ਸੀਗਾ ਕਿ ਮੈਂ ਕਰਦਾ ਜੀ ਐਸਐਸਪੀ ਸਾਹਿਬ ਨੂੰ ਫੋਨ। ਬਸ ਇੱਕ ਕਹਿ ਲਓ ਖਾਨਾ ਪੂਰਤੀ ਜੀ ਲੱਗਦੀ ਹੈ ਸਾਨੂੰ, ਕਿਉਂਕਿ ਇੰਨਾ ਚਿਰ ਹੋ ਗਿਆ, ਮਤਲਬ ਡੈੱਡ ਬੋਡੀ ਆਈ ਨੂੰ ਵੀ ਅੱਠ ਦਿਨ ਹੋ ਗਏ। ਅੱਜ ਇੱਥੇ ਅੱਠ ਦਿਨਾਂ ਬਾਅਦ ਆਪਾਂ ਅੱਜ ਸੰਸਕਾਰ ਕੀਤਾ ਆ ਤੇ ਸਾਨੂੰ ਨਹੀਂ ਲੱਗਦਾ ਕਿ ਮਤਲਬ ਕਿਸ ਤਰੀਕੇ ਨਾਲ ਕੰਮ ਹੋ ਰਿਹਾ, ਕਿੱਦਾਂ ਨਹੀਂ ਹੋ ਰਹੇ। ਉੱਦਾਂ ਕੋਈ ਛੋਟੀ ਜਿਹੀ ਗੱਲ ਹੋਵੇ ਨਾਲੋਂ ਨਾਲ police ਚੱਕ ਲੈਂਦੀ। ਇੱਥੇ ਇੱਕ death ਹੋ ਗਈ ਆ ਕਿਸੇ ਦੇ ਕਾਰਨ, ਚਾਰ ਬੰਦਿਆਂ ਦੇ ਕਾਰਨ, ਜਿਨ੍ਹਾਂ ਨੇ ਮਤਲਬ ਇੰਨਾ ਬ੍ਰਦਰ ਮੇਰੇ ਨੂੰ ਡਰਾਇਆ ਧਮਕਾਇਆ ਜਾਂ ਕਿੱਦਾਂ ਕੀਤਾ, ਹਨਾ। ਉਹਦੇ ਕਰਕੇ ਮਤਲਬ ਅਸੀਂ ਸਾਨੂੰ ਹਜੇ ਤੱਕ ਇਨਸਾਫ ਨਹੀਂ ਮਿਲ ਰਿਹਾ, ਇੰਨਾ ਚਿਰ ਹੋ ਗਿਆ। ਇਹ ਪੋਲੀਟੀਕਲ ਸ਼ੈਲਟਰ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ।
ਭੁਪਿੰਦਰ ਜੀ, ਹੁਣ ਐਤਵਾਰ ਨੂੰ ਅੰਤਿਮ ਰਸਮ ਜਿਹੜੀ ਅੰਤਿਮ ਅਰਦਾਸ ਰੱਖੀ ਗਈ ਹੈ, ਨੋਬਲ ਜੀ ਜੀ ਕਹਿੰਦੇ ਕਿ ਅੱਜ ਫਿਰ ਵਿਧਾਇਕ ਨੂੰ ਸਿੱਧੇ ਤੌਰ ਤੇ ਕਿਹਾ ਪਹਿਲਾਂ ਪਹਿਲਾਂ ਕਾਬੂ ਕੀਤੇ ਜਾਣ, ਨਹੀਂ ਹੁੰਦੇ ਫਿਰ ਵੀ ਤਾਂ ਫਿਰ ਅਗਲੀ ਰਣਨੀਤੀ ਹੁਣ ਸੰਘਰਸ਼ ਦੀ ਕਿਹਾ ਜੀ?
ਅਗਲੀ ਰਣਨੀਤੀ ਤੁਹਾਨੂੰ ਦੱਸਣਗੇ ਕਰਨੈਲ ਸਿੰਘ ਜੀ, ਆਪਾਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਾਂਗੇ। ਔਰ ਤੁਸੀਂ ਨਾ ਜੋ ਹੁਣ ਜਦੋਂ ਗੱਲ ਕਰ ਰਹੇ ਸੀਗੇ ਕਿ ਵਿਧਾਇਕ ਸਾਹਿਬ ਆਉਂਦੇ ਹੈਗੇ ਆ ਤੇ ਜਦੋਂ ਉਹਨਾਂ ਦੇ ਘਰ ਆਏ ਹੈਗੇ ਆ, ਉਹ ਕਹਿ ਰਹੇ ਆ, ਅੱਜ ਵੀ ਕਹਿ ਰਹੇ ਆ ਔਰ ਉਦਣ ਵੀ ਕਹਿ ਰਹੇ ਸੀ, ਕਹਿੰਦੇ ਕਿ ਕੋਈ ਸ਼ੈਲਟਰ ਨਹੀਂ ਦੇ ਰਿਹਾ ਹੈਗਾ, ਅਸੀਂ ਕਹਿੰਦੇ ਕਿਸੇ ਨੂੰ ਕਿਸੇ ਦਾ ਸਾਥ ਨਹੀਂ ਦੇਣ ਦੇ ਹੈਗੇ। ਉਦਣ ਮੈਂ ਨਾ ਸਿਰਫ ਉਹਨਾਂ ਨੂੰ ਇੱਕ ਗੱਲ ਆਖੀ ਸੀਗੀ ਔਰ ਮੈਂ ਅੱਜ ਵੀ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਹੁਣ ਵੀ ਇਹੀ ਗੱਲ ਕਰਕੇ ਹਟਿਆ ਵੀ ਜਦੋਂ ਤੁਸੀਂ ਜਿਹੜਾ ਤੁਹਾਡਾ ਇੱਕ ਕਰੀਬੀ ਹੈਗਾ ਜਿਹਦਾ ਤੁਸੀਂ ਜ਼ਿਕਰ ਕਰਨ ਡਏ ਹੋ ਬਿੰਦੂ ਸ਼ਰਮਾ, ਵੀ ਤੁਸੀਂ ਉਸ ਇੱਦਾਂ ਕਰੋ ਵੀ ਉਸ ਬਿੰਦੂ ਸ਼ਰਮਾ ਨੂੰ ਤੁਸੀਂ ਇੱਕ ਫੋਨ ਲਾ ਲਓ ਔਰ ਤੁਸੀਂ ਸਪੀਕਰ ਔਨ ਕਰ ਲਓ, ਤੁਸੀਂ ਕਹਿੰਦੇ ਕਿ ਮੇਰਾ ਦਰਗਾਹ ਦੇ ਉੱਪਰ ਵਿੱਚ ਲੇਖਾ ਪਾੜ ਚੁੱਕਾ ਹੈਗਾ ਆ ਔਰ ਮੈਂ ਹੁਣ ਕਿਤੇ ਕੋਈ ਲੇਖਾ ਨਹੀਂ ਦੇਣਾ ਹੈਗਾ, ਮੈਂ ਬਿਲਕੁਲ ਧਰਮੀ ਬੰਦਾ ਹੈਗਾ, ਧਰਮੀ ਕਾਰਜ ਕਰਦਾ, ਮੈਂ ਸਪੀਕਰ ਔਨ ਕਰਕੇ ਗੱਲ ਕਰਦਾ। ਤਾਂ ਮੈਂ ਉਹਨਾਂ ਨੂੰ ਕਿਹਾ ਤੁਸੀਂ ਸਪੀਕਰ ਔਨ ਕਰ ਲਓ, ਸਿਰਫ ਇੱਕੋ ਹੀ ਲਾਈਨ ਬੋਲਣੀ ਆ, ਇਹ ਨਹੀਂ ਦੱਸਣਾ ਹੈਗਾ ਕਿ ਮੈਂ ਬੈਠਾ ਕਿੱਥੇ ਆ। ਤੁਸੀਂ ਸਿਰਫ ਕਹਿਣਾ ਕਿ ਬਿੰਦੂ ਸ਼ਰਮਾ ਜੀ, ਜਿਹੜਾ ਆਹ ਮਸਲਾ ਬਣਿਆ ਹੋਇਆ, ਆਪਾਂ ਇਸ ਮਸਲੇ ਦਾ ਹੁਣ ਕੀ ਕਰਨਾ, ਉਹ ਤੋਂ ਅੱਗੇ ਉਹਨੂੰ ਬੋਲਣ ਦਾ ਮੌਕਾ ਦੇਣਾ, ਫਿਰ ਤੁਹਾਨੂੰ ਪਤਾ ਲੱਗ ਜਾਊਗਾ ਕਿ ਉਹ ਸ਼ੈਲਟਰ ਦੇ ਰਹੇ ਆ, ਉਹ ਸਪੋਰਟ ਕਰਨ ਡਏ ਉਹਨਾਂ ਦੀ ਜਾਂ ਨਹੀਂ ਕਰਨ ਡਏ। ਪਰ ਉਹ ਇੱਦਾਂ ਨਹੀਂ ਕਰ ਸਕੇ। ਇਹਦਾ ਮਤਲਬ ਇਹ ਬਣਦਾ ਹੈਗਾ ਕਿ ਉਹ ਸਾਰਾ ਕੁਝ ਸੀਗਾ, ਉਹ ਪਿੱਛੇ ਉਹਨਾਂ ਦਾ ਹੱਥ ਸੀਗਾ। ਪਰ ਇੱਥੇ ਪਰ ਲਫ਼ਜ਼ ਇਹ ਜ਼ਰੂਰ ਹੈਗਾ ਕਿ ਉਸ ਤੋਂ ਬਾਅਦ ਉਹਨਾਂ ਨੇ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ, ਪਰਿਵਾਰਕ ਮੈਂਬਰ ਉਸ ਤੋਂ ਬਾਅਦ ਉਹਨਾਂ ਨੇ ਚੁੱਕੇ ਜਦੋਂ ਅਸੀਂ ਧਰਨਾ ਮੋਰਚਾ ਮੁਜ਼ਾਹਰਾ ਸਾਰਾ ਕੁਝ ਕੀਤਾ ਹੈਗਾ। ਹੁਣ ਸਾਨੂੰ ਥੋੜ੍ਹਾ ਥੋੜ੍ਹਾ ਜ਼ਰੂਰ ਐਉਂ ਲੱਗਦਾ ਹੈਗਾ ਕਿ ਸ਼ਾਇਦ ਹੁਣ ਉਹਨਾਂ ਦੇ ਉੱਪਰ ਇਹਨਾਂ ਦਾ ਪੋਲੀਟੀਕਲ ਲੋਕਾਂ ਦਾ ਹੱਥ ਹੈ ਨਹੀਂ ਹੈ, ਪਰ ਉਹਦੇ ਬਾਵਜੂਦ ਵੀ ਇੱਕ ਦੋ ਚੀਜ਼ਾਂ ਹੋਰ ਹੈਗੀਆਂ ਨੇ, ਜਿਹੜੇ ਉਹ ਦੋਸ਼ੀ ਆ ਉਹਨਾਂ ਵਿੱਚੋਂ ਇੱਕ ਬੰਦਾ ਜਗਜੀਤ ਸਿੰਘ ਦੇ ਨਾਲ ਸੰਪਰਕ ਕਰਦਾ ਔਰ police ਦੀ ਜਾਣਕਾਰੀ ਵਿੱਚ ਹੈ। ਜਦੋਂ police ਨੇ ਬੰਦਿਆਂ ਨੂੰ ਫੜਨਾ ਹੋਵੇ ਤਾਂ ਜ਼ਰੂਰ ਪੁੱਛਦੇ ਆ ਕਿ ਅੱਛਾ ਆਹ ਬੰਦਾ ਤੁਹਾਡੇ ਨਾਲ ਸੰਪਰਕ ਕਰਨ ਡਿਆ, ਤੁਸੀਂ ਇਹਦੇ ਨਾਲ ਗੱਲਬਾਤ ਆਪਣੀ ਜਾਰੀ ਰੱਖੋ, ਅਸੀਂ ਬੰਦੇ ਤੱਕ ਪਹੁੰਚ ਜਾਵਾਂਗੇ। ਪਰ ਕਿਸੇ police ਆਫੀਸਰ ਨੇ ਇਹਨਾਂ ਨੂੰ ਇੰਜ ਨਹੀਂ ਕਿਹਾ। ਸੋ ਇਹ ਜਿਹੜੀ ਗੱਲ ਹੈਗੀ ਆ, ਇਹ ਵੀ ਸਾਨੂੰ ਲੱਗਦਾ ਵੀ ਉਹ ਸ਼ੱਕ ਦੇ ਘੇਰੇ 'ਚ ਆ ਸਾਰਾ ਕੁਝ ਹਾਲੇ ਵੀ।
ਗੁਰਨਾਮ ਜੀ, ਅਗਲਾ ਸੰਘਰਸ਼ ਹੁਣ ਕੀ ਹੋਊਗਾ ਜੀ ਅੰਤਿਮ ਅਰਦਾਸ ਤੋਂ ਬਾਅਦ ਫਿਰ, ਜੇ ਨਹੀਂ ਫੜੇ ਜਾਂਦੇ ਦੋਸ਼ੀ?
ਜਿਹੜਾ ਇਨਸਾਫ ਦੀ ਪ੍ਰਾਪਤੀ ਤੱਕ ਜਿਹੜਾ ਇਹ ਸੰਘਰਸ਼ ਵਾ ਉਹ ਜਾਰੀ ਰੱਖਿਆ ਜਾਊਗਾ ਔਰ ਕਿਸੇ ਤਰੀਕੇ ਦੀ ਵੀ ਢਿੱਲ ਮੱਠ ਜਿਹੜੀ ਆ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਔਰ ਅੱਜ police ਨੇ ਸਾਨੂੰ ਦੱਸਿਆ ਸੀਗਾ ਕਿ ਬਈ ਜਿਹੜੇ ਦੋਸ਼ੀ ਸੀਗੇ ਕਿਤੇ ਜਾ ਕੇ ਠਹਿਰ ਆਪਣੇ ਰਿਸ਼ਤੇਦਾਰੀ ਠਹਿਰੇ ਸੀਗੇ ਅਤੇ ਉਹਨਾਂ ਨੂੰ ਭਜਾਉਣ ਦੇ ਵਿੱਚ ਉਹਨਾਂ ਨੂੰ ਸਹਿਯੋਗ ਕੀਤਾ। ਉਹਨਾਂ ਨੇ ਇੱਕ ਸੌ ਵੀਹ ਬੀ ਦੀ ਸਾਜ਼ਿਸ਼ ਦੇ ਤਹਿਤ ਉਹਦੇ ਉੱਤੇ ਪਰਚਾ ਦੇ ਕੇ ਅਤੇ ਉਹਨੂੰ ਜੇਲ੍ਹ ਭੇਜ ਦਿੱਤਾ। ਅਤੇ ਇਸ ਤਰੀਕੇ ਦੇ ਨਾਲ ਬਾਕੀ ਵੀ ਜਿੱਥੇ ਵੀ ਪਤਾ ਕਹਿੰਦੇ ਲੱਗੂਗਾ ਸਾਨੂੰ, ਉਹਨਾਂ ਉੱਤੇ ਵੀ ਜਿਹੜੀ ਉਹ ਸਖਤ ਕਾਰਵਾਈ ਕੀਤੀ ਗਈ। ਸਾਨੂੰ ਹੁਣ ਆਸ ਆ ਕਿ ਵੀ police ਜਿਹੜੀ ਆ ਉਹ ਕਾਰਵਾਈ ਜਿਹੜੀ ਆ ਉਹ ਜ਼ਰੂਰ ਕਰੂਗੀ।
ਤੇ ਜੇਕਰ ਨਹੀਂ ਹੁੰਦੀ ਕਾਰਵਾਈ ਤਾਂ ਫਿਰ ਅਗਲੀ ਰਣਨੀਤੀ ਆਪਣੀ?
ਅਤੇ ਅਗਲਾ ਜਿਹੜਾ ਸੰਘਰਸ਼ ਆ ਉਹ ਪਰਿਵਾਰ ਦੇ ਨਾਲ ਜਥੇਬੰਦੀ ਨੇ ਮਤਲਬ ਗੱਲ ਕਰਕੇ ਅਤੇ ਇਨਸਾਫ ਦੀ ਪ੍ਰਾਪਤੀ ਤੱਕ, ਇਨਸਾਫ ਤੋਂ ਪਿੱਛੇ ਨਹੀਂ ਅਸੀਂ ਪਿੱਛੇ ਵੀ ਕਿਤੇ ਵੀ ਹਟਦੇ ਔਰ ਬਿਲਕੁਲ ਇਨਸਾਫ ਜਿਹੜਾ ਆ ਉਹ ਮਨਜੀਤ ਸਿੰਘ ਦਾ ਜਿਹੜਾ ਉਹ ਬਿਲਕੁਲ ਲਿਆ ਜਾਊਗਾ।
Inspiring innovation, G N A University. Inspiring.